ਆ। ਕੜੇ ਦੀ ਮਾਂ ਚੋਦ ਜਾਂਦੀ ਆ ਜਿੱਲੇ ਯੂਰੀਆ ਫਰਟੀਲਾਈਜ਼ਰ ਖੇਤਾਂ 'ਚ ਪਾਉਨੇ ਆ। ਸਾਲੇ ਬੇਮਤਲਬ ਦਾ, ਜਿੱਲੇ ਤੁਸੀਂ ਚਿੱਤੜ ਧੋਨੇ ਆ ਟੱਟੀ ਵਾਲੇ ਸਾਲਿਓ, ਫੇਰ ਕੜੇ ਲਾਹੁੰਦੇ ਹੋ, ਮੁੜ ਕੇ ਕੜਿਆਂ ਦੀ ਪੂਜਾ ਕਰਦੇ ਆ, ਧੂਫ ਬੱਤੀ ਦਿੰਨੇ ਕੜਿਆਂ ਨੂੰ ਸੈਕਸ ਕਰਨ ਵੇਲੇ, ਹੈਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਸੋਸ਼ਲ ਮੀਡੀਆ ਤੇ ਆ ਮੁੱਦਾ ਕੁਝ ਦਿਨਾਂ ਤੋਂ ਲੈ ਕੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਜਿੱਥੇ ਇੱਕ nihang singh ਆਪਣੇ ਕੜੇ ਦੇ ਨਾਲ ਆਂਡਾ ਭੰਨ ਰਿਹਾ ਹੁੰਦਾ ਹੈ। ਕੁਝ ਲੋਕ ਇਸ nihang singh ਨੂੰ ਗਲਤ ਕਹਿ ਰਹੇ ਨੇ, ਕੁਝ ਲੋਕ ਸਹੀ ਕਹਿ ਰਹੇ ਨੇ। ਉੱਥੇ ਹੀ ਇੱਕ nihang singh ਨੇ ਵੀਡੀਓ ਪਾਈ ਹੈ ਇਸ nihang singh ਦੇ ਹੱਕ ਵਿੱਚ ਕਿ ਉਸਨੇ ਕੜੇ ਦੇ ਨਾਲ ਆਂਡਾ ਭੰਨ ਲਿਆ ਤਾਂ ਫਿਰ ਕੀ ਆਫਤ ਆ ਗਈ, ਤੁਸੀਂ ਕੜਾ ਪਾ ਕੇ ਜਿਹੜੇ ਕੰਮ ਕਰਦੇ ਹੋ ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ। ਤਾਂ ਦੋਸਤੋ, nihang singh ਪੂਰਾ ਗਰਮ ਹੋ ਚੁੱਕਾ ਹੈ ਇਸ ਮੁੱਦੇ ਨੂੰ ਲੈ ਕੇ। ਇੱਕ ਬੰਦੇ ਨੇ ਕਮੈਂਟ ਕੀਤਾ ਸੀ ਇਸ ਵੀਰ ਦੇ ਲਈ ਤੇ ਉਸੇ ਦਾ ਹੀ ਰਿਪਲਾਈ ਕੀਤਾ ਇਸ nihang singh ਨੇ। ਤੁਹਾਡਾ ਕੀ ਵਿਚਾਰ ਹੈ, ਕੜੇ ਦੇ ਨਾਲ ਆਂਡਾ ਭੰਨਣਾ ਸਹੀ ਹੈ ਜਾਂ ਗਲਤ ਹੈ? ਕਮੈਂਟ ਕਰਕੇ ਜਰੂਰ ਦੱਸਿਓ ਜੇ। ਹੁਣ ਤੁਸੀਂ ਦੇਖੋ ਇਸ nihang singh ਦਾ ਵੀਡੀਓ, ਕੀ ਕਿਹਾ ਇਸ ਨੇ ਕੜੇ ਦੇ ਨਾਲ ਆਂਡਾ ਭੰਨਣ ਦੇ ਬਾਰੇ।
ਉਹ ਇੱਕ ਢਿੱਲੋਂ ਅੰਬਰਸਰੀਆ ਆ, ਤੂੰ ਆਪਣੀ ਸਲਾਹ ਆਪਣੇ ਕੋਲ ਨਹੀਂ ਰੱਖ ਸਕਿਆ, ਪਚੀ ਨਹੀਂ ਤੈਨੂੰ ਗੱਲ, ਵੀ ਉਲਟੀਆਂ ਕਰਨ ਲੱਗ ਪਿਆ ਤੂੰ। ਕੜੇ ਦਾ ਐਡਾ ਕਿੱਡਾ ਕੁ ਮਸਲਾ ਬਣਾਉਣਾ, ਤੈਨੂੰ ਮੇਰੇ ਕੋਲ ਮੇਰੇ ਨਾਲ ਰਹਿ ਕੇ ਦੱਸ, ਤੈਨੂੰ ਦੇਖ, ਮੈਂ ਤੈਨੂੰ ਦੱਸਦਾ, ਮੈਂ 100 ਦੇ ਦਿਹਾੜੀ ਦੇ ਵਿੱਚ 100 ਕੰਮ ਕਰਦੇ ਆ। ਕਦੇ ਖੇਤਾਂ ਦੇ ਵਿੱਚ ਕਹੀ ਚਲਾਉਂਦੇ, ਕਦੇ ਖੇਤਾਂ ਦੇ ਵਿੱਚ ਰੇਹ ਸਪਰੇਅ ਪਾਉਂਦੇ ਆ। ਕੜੇ ਦੀ ਮਾਂ ਚੁੱਦ ਜਾਂਦੀ ਆ ਜਿੱਲੇ ਯੂਰੀਆ ਫਰਟੀਲਾਈਜ਼ਰ ਖੇਤਾਂ 'ਚ ਪਾਉਂਦੇ ਆ, ਸਮਝ ਗਿਆ? ਕਿਤੇ ਪਾ ਕੇ ਦੇਖੀਂ ਕਿੱਦਾਂ ਦੀ ਪਾਣ ਚੜ੍ਹਦੀ ਆ ਕੜੇ ਦੇ ਉੱਤੇ। ਸਾਲੇ ਬੇਮਤਲਬ ਦਾ, ਜਿੱਲੇ ਤੁਸੀਂ ਚਿੱਤੜ ਧੋਨੇ ਆ ਟੱਟੀ ਵਾਲੇ ਸਾਲਿਓ, ਫੇਰ ਕੜੇ ਲਾਹੁੰਦੇ ਹੋ, ਮੁੜ ਕੇ ਕੜਿਆਂ ਦੀ ਪੂਜਾ ਕਰਦੇ ਆ, ਧੂਫ ਬੱਤੀ ਦਿੰਨੇ ਕੜਿਆਂ ਨੂੰ ਸੈਕਸ ਕਰਨ ਵੇਲੇ, ਹੈਂ, ਹੱਥ ਹੱਥ ਰਸੀ ਕਰਨ ਵੇਲੇ। ਕੋਈ ਤੁਸੀਂ ਜਿੱਲੇ ਬੱਕਰੇ ਝਟਕਦੇ ਆ ਫੇਰ ਨਹੀਂ ਖੂਨ ਨਾਲ ਲੱਥ ਪੱਥ ਹੁੰਦੇ ਇਹ। ਆਂਡਾ ਭੰਨਣਾ ਤੁਹਾਨੂੰ ਸਾਲਿਓ ਪਤਾ ਹੈਗਾ ਬੇਵਕੂਫੋ, ਨਾਨ ਫਰਟੀਲਾਈਜ਼ ਇਹ ਆਂਡੇ ਆ ਸਾਲਿਓ, ਇਹ ਮਸ਼ੀਨੀ ਆਂਡੇ ਆ ਜਿਹੜੇ ਮਾਰਕੀਟ ਦੇ ਵਿੱਚ ਆਉਂਦੇ ਆ। ਸਾਲੇ ਬੇਵਕੂਫ, ਫੇਰ ਬਾਇਓ ਦੇ ਵਿੱਚ ਲਿਖਣਾ ਆ ਅਖੇ ਗੁਲਾਮੀ ਦਾ ਬਾਣਾ ਹੋ ਸਕਦਾ ਆ, ਜ਼ਮੀਰੋਂ ਮੈਂ ਆਜ਼ਾਦ ਰਹਿਣਾ ਕੋਸ਼ਿਸ਼ ਕਰੂੰਗਾ। ਟੱਟੂ ਤੂੰ ਕੋਸ਼ਿਸ਼ ਕਰੂੰਗਾ ਸਾਲਿਆ? ਜੇ ਤੂੰ ਐਡਾ ਹੀ ਗੈਰਤਮੰਦ ਆ, ਜੇ ਤੁਸੀਂ ਐਡੇ ਗੈਰਤਮੰਦ ਆ, ਗੁਲਾਮੀ ਦਾ ਬਾਣਾ ਕਾਹਨੂੰ ਪਾਉਣਾ? ਦਸਵੇਂ ਪਾਤਸ਼ਾਹ ਦਾ ਆਜ਼ਾਦੀ ਦਾ ਬਾਣਾ ਪਾਓ। ਤੁਹਾਡੀ ਸੋਚ ਵੀ ਗੁਲਾਮ ਆ ਤੇ ਤੁਸੀਂ ਆਪ ਵੀ ਗੁਲਾਮ ਆ, ਕਿਉਂਕਿ ਖੋਪੜ ਖਾਲੀ ਆ ਨਾ ਗੁਰਮਤ ਤੋਂ ਬਿਨਾਂ।